ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਡਾਕਟਰ ਰਣਜੀਤ ਬੱਲ, ਜੋ ਕਿ ਮੈਂ ਤੁਹਾਨੂੰ ਇੱਕ ਵੀਡੀਓ ਵਿੱਚ ਦੱਸਿਆ ਸੀ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਆਪਣੀ ਵੀਡੀਓ ਵਿੱਚ ਦੱਸਿਆ ਸੀ ਕਿ ਮੈਂ ਨਵਾਂ ਚੈਨਲ ਬਣਾਇਆ ਹੋਇਆ YouTube ਤੇ, ਜਿਸ ਦਾ ਨਾਮ ਹੈਗਾ @DrBal0500, ਜੋ ਮੇਰੇ ਚੈਨਲ ਦਾ ਨਾਮ ਆ। ਤੇ ਉਹਦੇ ਵਾਸਤੇ ਵਿੱਚ ਮੈਂ ਅੱਜ ਤੁਹਾਨੂੰ ਦੱਸਿਆ ਕਿ ਮੈਂ ਯੋਗਾ ਤਹਿਤ ਔਰ ਦੂਸਰਾ ਜੋ ਹੈਗੀਆਂ ਦੇਸੀ ਮੈਡੀਸਨ, ਜੋ ਕਿ ਘਰੇਲੂ ਨੁਕਤੇ ਜਾਂ ਤੁਹਾਡਿਆਂ ਅੰਗਾਂ ਦੇ ਦਰਦ, ਕੋਈ ਵੀ ਮੋਢਿਆਂ ਦੇ, ਗੋਡਿਆਂ ਦੇ, ਲੱਤਾਂ ਦੀ ਜਾਂ ਮਤਲਬ ਸਰਵਾਈਕਲ ਦੀ ਪ੍ਰੋਬਲਮ ਜਾਂ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਦਰਦ, ਮੈਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗਾ। ਤੇ ਹੁਣ ਤੁਸੀਂ ਅੱਜ ਮੇਰੀ ਜਿਹੜੀ ਵੀਡੀਓ ਦੇਖਣ ਜਾ ਰਹੇ ਹੋ, ਉਹ ਤੁਹਾਨੂੰ ਮੈਂ ਦੱਸਾਂਗਾ ਕਿ ਜਿਹੜੀ ਤੁਹਾਡੇ ਸਰਵਾਈਕਲ ਦੀ ਦਰਦ ਹੁੰਦੀ ਹੈ ਤੇ ਇਹ ਜਿਹੜੀ ਤੁਹਾਡੇ ਕੰਧਿਆਂ ਦੀ ਦਰਦ ਹੁੰਦੀ ਤੇ ਇੱਕ ਆਹ ਚੀਜ਼ ਜਿਹੜੀ ਸੋਜਸ਼ ਆ ਜਾਂਦੀ ਹੈ, ਆਹ ਧੌਣ ਦੀ ਬੈਕ ਸਾਈਡ ਦੇ ਉੱਤੇ ਤੁਹਾਨੂੰ ਸੋਜਸ਼ ਆ ਜਾਂਦੀ ਹੈ, ਤੇ ਉਹਨਾਂ ਦੀ ਸੋਜਸ਼ ਵਾਸਤੇ ਤੁਹਾਨੂੰ ਮੈਂ ਇੱਕ ਬਹੁਤ ਵਧੀਆ ਫਾਰਮੂਲਾ ਦੱਸਣ ਲੱਗਾ। ਤੁਸੀਂ ਉਹਨੂੰ ਚੰਗੀ ਤਰ੍ਹਾਂ ਫੋਲੋ ਕਰਿਓ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਫਿਰ ਦੇਖਿਓ, ਜਦੋਂ ਤੁਸੀਂ ਇਹਨੂੰ ਇੱਕ ਹਫ਼ਤਾ ਕਰੋਗੇ ਨਾ, ਤੇ ਤੁਹਾਨੂੰ ਚੌਥੇ ਤੋਂ ਪੰਜਵੇਂ ਦਿਨ ਪਤਾ ਲੱਗ ਜਾਏਗਾ ਕਿ ਤੁਹਾਨੂੰ ਕਿੰਨਾ ਫਰਕ ਪੈ ਗਿਆ। ਇਸ ਕਰਕੇ ਤੁਸੀਂ ਮਤਲਬ ਇਹ ਜ਼ਰੂਰ ਕਰਨਾ ਆ। ਲਓ, ਮੈਂ ਤੁਹਾਨੂੰ ਹੁਣ ਦੱਸਣ ਜਾ ਰਿਹਾ ਕਿ ਇਹ ਕੀ ਕਰਨਾ ਆ। ਲਓ ਦੋਸਤੋ, ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਜਿਹੜੀ ਤੁਹਾਡੀ ਸਰਵਾਈਕਲ ਦੀ ਦਰਦ ਆ ਤੇ ਕੰਧਿਆਂ ਦੀ ਦਰਦ ਆ, ਉਹ ਕਿਸ ਤਰ੍ਹਾਂ ਰੁਕੇਗੀ। ਇੱਕ ਤਾਂ ਤੁਸੀਂ ਕੀ ਕਰਨਾ ਹੈ ਕਿ ਇਹ ਜਿਹੜਾ ਤਕੀਆ ਨਾ, ਜਿਹਨੂੰ ਆਪਾਂ ਸਰ੍ਹਾਣਾ ਕਹਿੰਦੇ ਆ ਪੰਜਾਬੀ ਵਿੱਚ, ਇਹਨੂੰ ਆਪਾਂ ਕਦੇ ਵੀ ਸਿਰ ਦੇ ਥੱਲੇ ਰੱਖ ਕੇ ਨਹੀਂ ਸੌਣਾ। ਜਿਨ੍ਹਾਂ ਨੂੰ ਆਪਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਹੈ ਜਾਂ ਉਹਨਾਂ ਦੇ ਮੋਢੇ ਦਰਦ ਹੁੰਦੇ, ਕੰਧੇ ਦਰਦ ਹੁੰਦੇ ਆ ਔਰ ਇਸ ਚੀਜ਼ ਦੇ ਥੱਲੇ ਸੋਜ ਰਹਿੰਦੀ ਆ, ਉਹਨਾਂ ਨੇ ਕਦੇ ਵੀ ਇਹਨੂੰ ਸਰ੍ਹਾਣੇ ਨੂੰ ਆਪਣੇ ਸਿਰ ਦੇ ਥੱਲੇ ਰੱਖ ਕੇ ਨਹੀਂ ਸੌਣਾ। ਇਹਨੂੰ ਕਿੱਥੇ ਰੱਖਣਾ ਔਰ ਕਿਵੇਂ ਕਰਨਾ ਔਰ ਕਿੰਨੇ ਦਿਨ ਤੱਕ ਕਰਨਾ, ਤੇ ਉਹ ਤੁਹਾਨੂੰ ਮੈਂ ਦੱਸਣ ਜਾ ਰਿਹਾ। ਆਹ ਦੇਖੋ, ਇਹਨੂੰ ਆ ਕੰਧਿਆਂ ਦੇ ਥੱਲੇ ਰੱਖਣਾ, ਆਹ ਚੀਜ਼ ਦੇ ਥੱਲੇ। ਜਿਹੜਾ ਸਿਰ ਆ, ਇਹ ਬਿਲਕੁਲ ਆਪਾਂ ਨੂੰ ਏਦਾਂ ਥੱਲੇ ਕਰ ਲੈਣਾ ਆਪਾਂ। ਥੱਲੇ ਕਰਕੇ ਜਿਸ ਤਰ੍ਹਾਂ ਕਿ ਅੱਜ ਤੁਹਾਡਾ ਜਿਵੇਂ ਪਹਿਲਾ ਦਿਨ ਆ, ਤੇ ਤੁਸੀਂ 3 ਤੋਂ 4 ਮਿੰਟ ਮਤਲਬ ਇਹਨੂੰ ਕਰ ਸਕਦੇ ਹੋ। ਇਸ ਤਰ੍ਹਾਂ ਦੇਖੋ ਆਹ ਚੀਜ਼ਾਂ, ਜੇ ਤੁਸੀਂ ਇਸ ਤਰ੍ਹਾਂ ਆਪਣੀਆਂ ਬਾਹਾਂ ਨੂੰ ਉੱਪਰ ਲਿਜਾ ਕੇ ਇਸ ਤਰ੍ਹਾਂ ਕਰਦੇ ਹੋ ਤੇ ਇਹ ਵੀ ਤੁਹਾਡਾ ਵਾਸਤੇ ਬਹੁਤ ਹੀ ਵਧੀਆ। ਫਿਰ ਉਸ ਤੋਂ ਬਾਅਦ ਆਹ ਚੀਜ਼ਾਂ, ਆਹ ਦੇਖੋ, ਫਿਰ ਇਸ ਤਰ੍ਹਾਂ ਫਿਰ ਇਸ ਤਰ੍ਹਾਂ, ਫਿਰ ਆਹ ਚੀਜ਼ਾਂ ਇਸ ਤਰ੍ਹਾਂ ਬਾਹਾਂ ਖੋਲ੍ਹਣੀਆਂ ਆਪਾਂ, ਆਹ ਚੀਜ਼ਾਂ ਆਪਾਂ ਇੱਥੇ ਰੱਖਣੀਆਂ ਬਾਹਾਂ। ਪਹਿਲਾਂ ਆਪਾਂ ਫਸਟ ਦਿਨ ਤੋਂ ਕਰਨਾ 3 ਤੋਂ 4 ਮਿੰਟ ਸਿਰਫ, ਤੇ ਜੇਕਰ ਹੋ ਸਕਦਾ ਤਾਂ ਤੁਸੀਂ ਜਿੱਥੋਂ ਤੱਕ ਤੁਹਾਡੀਆਂ ਬਾਹਾਂ ਪਿੱਛੇ ਜਾਂਦੀਆਂ, ਤੁਸੀਂ ਬਾਹਾਂ ਪਿੱਛੇ ਵੀ ਆਪਣੀਆਂ ਲੈ ਜਾਓ। ਉਸ ਤੋਂ ਬਾਅਦ ਵਿੱਚ ਇਸ ਤਰ੍ਹਾਂ ਫਿਰ ਉੱਪਰ ਲੈ ਕੇ ਜਾਣੀਆਂ ਕੋਈ 10, 15 ਤੋਂ 20 ਸੈਕਿੰਡ। ਫਿਰ ਉਸ ਤੋਂ ਬਾਅਦ ਫਿਰ ਤੁਸੀਂ ਇਸ ਤਰ੍ਹਾਂ ਲੈ ਕੇ ਜਾਣੀਆਂ ਕੋਈ 10 ਤੋਂ 20 ਸੈਕਿੰਡ ਤੱਕ ਤੁਸੀਂ ਇਹਨਾਂ ਨੂੰ ਫਿਰ ਇੱਥੇ ਸਟਾਪ ਕਰਕੇ ਰੱਖਣਾ। ਤੇ ਉਸ ਤੋਂ ਬਾਅਦ ਵਿੱਚ ਤੁਸੀਂ ਫਿਰ ਆਪਣੀਆਂ ਬਾਹਾਂ ਇੱਥੇ ਲੈ ਜਾਣੀਆਂ, ਇੱਥੇ ਵੀ ਸਟਾਪ ਕਰਨੀਆਂ ਤੁਸੀਂ ਕੋਈ 20 ਸੈਕਿੰਡ ਦੇ ਕਰੀਬ। ਇੰਨੀਆਂ ਬਾਹਾਂ ਕਰਦਿਆਂ ਕਰਦਿਆਂ ਤੁਹਾਨੂੰ ਮਤਲਬ ਕਿ 3 ਤੋਂ 4 ਮਿੰਟ ਫਸਟ ਡੇ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਜੋ ਸੈਕਿੰਡ ਡੇ ਆ, ਉਹਦੇ 5 ਮਿੰਟ, ਉਸ ਤੋਂ ਬਾਅਦ 7 ਮਿੰਟ, ਫਿਰ 10 ਮਿੰਟ, ਫਿਰ ਤੁਹਾਡੇ 15 ਮਿੰਟ ਤੋਂ ਫਿਰ 20 ਮਿੰਟ। ਉਹਦੇ ਨਾਲ ਤੁਹਾਡੀ ਸਰਵਾਈਕਲ ਜਿਹੜੀ ਹੈ ਨਾ, ਇਹ ਬਿਲਕੁਲ ਹੀ ਇੱਕਦਮ ਤਕਰੀਬਨ ਕੋਈ ਇੱਕ ਹਫ਼ਤੇ ਦੇ ਵਿੱਚ ਵਿੱਚ ਖਤਮ ਹੋ ਜਾਏਗੀ। ਸੋ ਜਦੋਂ ਤੁਹਾਨੂੰ ਇਸ ਤਰ੍ਹਾਂ ਚੀਜ਼ਾਂ ਤੋਂ ਲੱਗਿਆ ਕਿ ਸਾਨੂੰ ਫਾਇਦਾ ਹੋ ਰਿਹਾ, ਤੇ ਤੁਸੀਂ ਫਿਰ ਇਹਨੂੰ ਮਹੀਨਾ ਕੁ ਕਰਕੇ ਬੇਸ਼ੱਕ ਬੰਦ ਕਰ ਦਿਓ। ਫਿਰ ਉਸ ਤੋਂ ਬਾਅਦ ਤੁਸੀਂ ਹਫ਼ਤੇ ਵਿੱਚ ਇਹਨੂੰ ਦੋ ਤਿੰਨ ਵਾਰ ਕਰ ਲਿਆ ਕਰੋ। ਤੇ ਜਿਹੜਾ ਤੁਸੀਂ ਸਿਰਹਾਣਾ ਲੈਣਾ ਨਾ, ਉਹਨੂੰ ਤੁਸੀਂ ਬਹੁਤ ਜ਼ਿਆਦਾ ਮਤਲਬ ਕਿ ਯਾਨੀ ਛੋਟਾ ਮਤਲਬ ਵਰਤਣਾ, ਕਿਉਂਕਿ ਕੋਈ ਜ਼ਿਆਦਾ ਉੱਚਾ ਨਹੀਂ ਵਰਤਣਾ ਇਹਨੂੰ। ਮਤਲਬ ਤੁਸੀਂ ਆਹ ਚੀਜ਼ ਜਿਹੜੀ ਹੈ ਨਾ, ਇਸ ਚੀਜ਼ ਦਾ ਤੁਸੀਂ ਬਹੁਤ ਜ਼ਿਆਦਾ ਖਿਆਲ ਰੱਖਣਾ। ਇਹਨੂੰ ਆਪਾਂ ਆਪਣੀ ਧੌਣ ਨੂੰ ਐਦਾਂ ਹੀ ਰੱਖਣਾ ਸਿੱਧਾ। ਆਹ ਦੇਖੋ, ਐਦਾਂ। ਆਹ ਦੇਖੋ, ਜਦੋਂ ਆਪਣੇ ਕੰਧਿਆਂ ਦੇ ਥੱਲੇ ਸਿਰਹਾਣਾ ਆਏਗਾ ਨਾ, ਆਹ ਚੀਜ਼ਾਂ ਆਪਣੇ ਨੂੰ ਦੱਬ ਪਏਗੀ, ਦਬਾਅ ਪਊਗਾ। ਦਬਾਅ ਪੈਣ ਨਾਲ ਸਾਡੇ ਜਿਹੜੇ ਕੰਧੇ ਆ, ਸਰਵਾਈਕਲ ਆ, ਜਾਂ ਇੱਥੇ ਆਪਣੇ ਜਿਹੜੀ ਧੌਣ ਦੇ ਥੱਲੇ ਆਪਣੇ ਸੋਜ ਆ ਜਾਂਦੀ ਆ, ਉਹ ਬਿਲਕੁਲ ਠੀਕ ਹੋ ਜਾਏਗੀ। ਸੋ ਇਸ ਤਰ੍ਹਾਂ ਕਰਕੇ ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਿਓ ਤੇ ਕਰਕੇ ਦੇਖਿਓ। ਫਿਰ ਉਸ ਤੋਂ ਬਾਅਦ ਵਿੱਚ ਤੁਸੀਂ ਕੀ ਕਰਨਾ ਹੈ ਕਿ ਸਿਰਹਾਣੇ ਨੂੰ ਚੱਕਣਾ, ਥੋੜਾ ਜਿਹਾ ਪਿੱਛੇ ਕਰਨਾ, ਜੋ ਕਿ ਆਪਣੀ ਇਸ ਜਗ੍ਹਾ ਦੇ ਥੱਲੇ ਆ ਜਾਵੇ, ਆ ਗਰਦਨ ਦੇ ਥੱਲੇ, ਆ ਜਿਹੜੀ ਗਰਦਨ ਹੈ ਆਪਣੀ, ਆ ਦੇਖੋ ਇਸ ਤਰ੍ਹਾਂ, ਸਿਰ ਥੱਲੇ ਨਹੀਂ, ਗਰਦਨ ਥੱਲੇ। ਆ ਦੇਖੋ, ਆਪਣੀ ਗਰਦਨ ਥੱਲੇ ਸਿਰਹਾਣਾ ਆ ਗਿਆ। ਫਿਰ ਆਪਾਂ ਇਸ ਤਰ੍ਹਾਂ ਪੈਣਾ। ਹੁਣ ਦੇਖੋ, ਤਣਾਅ ਬਣ ਰਿਹਾ ਪੂਰਾ ਇੱਕਦਮ, ਇਹਨਾਂ ਚੀਜ਼ਾਂ ਤੇ ਤਣਾਅ ਬਣ ਰਿਹਾ। ਤੇ ਇਸ ਤਰ੍ਹਾਂ ਤੁਸੀਂ ਦੋਸਤੋ ਕਰਨਾ ਕੋਈ ਦੇਖੋ 1 ਮਹੀਨੇ ਤੱਕ, ਤੇ ਤੁਹਾਡੀ ਜਿਹੜੀ ਇਹ ਪੇਟ ਦੀਆਂ ਆਂਤਾਂ ਵਾ, ਇਹ ਵੀ ਇੱਕ ਤੇ ਸੈੱਟ ਰਹਿਣਗੀਆਂ, ਤੇ ਦੂਸਰਾ ਤੁਹਾਡਾ ਇਹ ਜਿਹੜਾ ਸਰਵਾਈਕਲ ਆ, ਕੰਧਿਆਂ ਦਾ ਦਰਦ ਆ, ਇਹ ਵੀ ਠੀਕ ਹੋ ਜਾਏਗਾ। ਸੋ ਤੁਸੀਂ ਇੱਕ ਵਾਰ ਕਰਕੇ ਜ਼ਰੂਰ ਦੇਖਿਓ ਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ। ਸੋ ਅੱਗੇ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦਿਖਾਉਂਦੇ ਰਵਾਂਗੇ। ਧੰਨਵਾਦ ਦੋਸਤੋ।